ਕਣਕ ਦੀ ਵਾਢੀ ਦਾ ਕੰਮ ਸ਼ੁਰੂ ਹੋ ਗਿਆ ਹੈ ਅਤੇ ਕਈ ਥਾਵਾਂ ਤੇ ਅਨਾਜ ਮੰਡੀਆਂ 'ਚ ਕਣਕ ਦੀ ਫਸਲ ਆਉਣੀ ਵੀ ਸ਼ੁਰੂ ਹੋ ਗਈ ਹੈ। ਪ੍ਰਸ਼ਾਸਨ ਵੱਲੋਂ ਵੀ ਅਨਾਜ ਮੰਡੀ ਵਿੱਚ ਫਸਲ ਲੈ ਕੇ ਆਉਣ ਵਾਲੇ ਕਿਸਾਨਾਂ ਲਈ ਲੋੜੀਂਦੇ ਪ੍ਰਬੰਧ ਕੀਤੇ ਜਾ ਰਹੇ ਹਨ। ਇਸੇ ਤਰ੍ਹਾਂ ਅਨਾਜ ਮੰਡੀ ਫਾਜ਼ਿਲਕਾ ਵਿੱਚ ਵੀ ਕਣਕ ਦੀ ਫਸਲ ਲੈ ਕੇ ਆਉਣ ਵਾਲੇ ਕਿਸਾਨਾਂ ਲਈ ਲੋੜੀਂਦੇ ਪ੍ਰਬੰਧ ਕੀਤੇ ਜਾ ਰਹੇ ਹਨ। ਮਾਰਕੀਟ ਕਮੇਟੀ ਫਾਜ਼ਿਲਕਾ ਦੇ ਸਕੱਤਰ ਮਨਦੀਪ ਰਹੇਜਾ ਨੇ ਦੱਸਿਆ ਕਿ ਉਹਨਾਂ ਵੱਲੋਂ ਅਨਾਜ ਮੰਡੀ ਫਾਜ਼ਿਲਕਾ 'ਚ ਕਣਕ ਦੀ ਫਸਲ ਲੈ ਕੇ ਆਉਣ ਵਾਲੇ ਕਿਸਾਨਾਂ ਲਈ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਹਨ, ਜਿਸ ਕਾਰਨ ਕਿਸੇ ਵੀ ਕਿਸਾਨ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਆੜ੍ਹਤੀਆ ਐਸੋਸੀਏਸ਼ਨ ਫਾਜ਼ਿਲਕਾ ਦੇ ਪ੍ਰਧਾਨ ਨੇ ਵੀ ਕਿਸਾਨਾਂ ਲਈ ਸਾਰੇ ਪੁਖਤਾ ਪ੍ਰਬੰਧ ਕੀਤੇ ਜਾਣ ਦੀ ਗੱਲ ਕਹੀ ਹੈ।
ਕਣਕ ਦੀ ਵੀ ਹੁਣ ਤਿਆਰੀ ਹੈ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਮੀਦ ਹੈਗੀ ਦਸ ਤੀਕਣ ਕਣਕ ਮੰਡੀ ਦੇ ਵਿੱਚ ਆ ਜਾਊਗੀ, ਕਿਉਂਕਿ ਮੌਸਮ ਸਾਫ਼ ਹੈ, ਗਰਮੀ ਗੁਰਮੀ ਠੀਕ ਪੈ ਰਹੀ ਹੈ। ਤੇ ਜਿਹੜੇ ਆਪਣੇ ਪ੍ਰਬੰਧਾਂ ਨੂੰ ਲੈ ਕੇ ਮੁੱਢਲੇ ਪ੍ਰਬੰਧ, ਬਿਜਲੀ, ਪਾਣੀ, ਛਾਂ, ਸਾਰੇ ਪ੍ਰਬੰਧ ਇਸ ਟਾਈਮ ਸਫਾਈਆਂ ਦੇ ਮੁਕੰਮ- ਮੁਕੰਮਲ ਹੋ ਚੁੱਕੇ ਹੈ। ਬਸ ਫੁੱਲ ਤਿਆਰੀ ਹੈ ਇਸ ਟਾਈਮ। ਜਦੋਂ ਕਣਕ ਆ ਗਈ, ਨਾਲ ਦੀ ਨਾਲ ਸਾਡੇ ਵੱਲੋਂ ਉਹਦੀ ਅ, ਖਰੀਦ ਅ, ਸ਼ੁਰੂ ਕਰਵਾਉਣ ਦੇ ਅਸੀਂ ਸਹਿਮਤ ਹੈਗੇ ਹਾਂ ਨਾਲ ਦੀ ਨਾਲ। ਪਾਣੀ ਦੀਆਂ ਆਪਣੇ ਅ, ਜਿਹੜੀਆਂ ਹੈਗੀਆਂ ਛਬੀਲਾਂ ਅ, ਪੱਕੇ ਤੌਰ ਤੇ ਲਗਾਈਆਂ ਜਾਂਦੀਆਂ ਨੇ ਚਾਰ ਪੰਜ ਤਾਂ ਮੰਡੀ ਦੇ ਵਿੱਚ, ਮੇਨ ਮੰਡੀ ਦੇ ਵਿੱਚ, ਤੇ ਕੁਝ ਆਪਣੇ ਆਰਜੀ ਵੀ ਲਗਾਈ ਜਾਂਦੀਆਂ ਹੈਗੀਆਂ ਨੇ। ਬਾਥਰੂਮ ਦੋ ਦੋ ਟਾਇਲਟ ਬਲਾਕ ਪੱਕੇ ਹੈਗੇ ਜੀ, ਨਵੇਂ ਬਣੇ ਆ ਜੀ, ਬਿਲਕੁਲ ਸਾਫ਼ ਸੁਥਰੇ ਹੈਗੇ ਜੀ, ਤੇ ਚਾਰ ਪੰਜ ਆਰਜੀ ਵੀ ਟਾਇਲਟ ਬਲਾਕ ਬਣਾਏ ਜਾਂਦੇ ਮੰਡੀ ਦੇ ਵਿੱਚ, ਮੇਨ ਮੰਡੀ ਦੇ ਵਿੱਚ। ਕਣਕ ਅ, ਜਿਹੜਾ ਹੈਗਾ ਫਾਜ਼ਿਲਕਾ ਮੇਨ ਮੰਡੀ ਦੇ ਵਿੱਚ ਨੌਂ ਲੱਖ ਕੁਇੰਟਲ ਦੇ ਕਰੀਬ ਆਈ ਸੀ ਕਣਕ, ਤੇ ਇਸ ਵਾਰੀ ਉਮੀਦ ਹੈਗੀ ਕੋਈ ਪੰਜ ਦਸ ਪਰਸੈਂਟ ਪਲੱਸ ਹੀ ਆਊਗੀ। ਮੌਸਮ ਸਾਫ਼ ਹੈ, ਝਾੜ ਵੀ ਚੰਗੇ ਲੱਗ ਰਹੇ ਆ ਇਸ ਵਾਰੀ ਕਣਕਾਂ ਦੇ ਹੋਣਗੇ ਜੀ, ਜਿੱਥੋਂ ਤੱਕ ਖਿਆਲ ਹੈ ਜੀ। ਲੋਕਲ ਪੁਆਇੰਟਾਂ ਦੇ ਵਿੱਚ ਅ, ਸਾਰੇ ਮੰਡੀਆਂ ਦੀਆਂ ਸਫਾਈਆਂ ਹੋ ਚੁੱਕੀਆਂ ਹੈਗੀਆਂ, ਲਾਈਟਾਂ ਵਗੈਰਾ ਸਾਰੀ ਫਿਟਿੰਗ ਹੋ ਚੁੱਕੀ ਹੈ। ਜਿਸ ਦਿਨ ਕਣਕ ਆ ਗਈ, ਉਸੇ ਦਿਨ ਬੰਦੇ ਤਿਆਰ ਹੈਗੇ ਆ ਕਣਕ ਦੀ ਖਰੀਦ ਸ਼ੁਰੂ ਕਰਾਉਣ ਲਈ। ਕੀ ਆਪਣੇ ਪ੍ਰਧਾਨ ਜੀ ਆਏ ਬੈਠੇ, ਇਹਨਾਂ ਨੂੰ ਪਹਿਲੇ ਤਾਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਹਨਾਂ ਨਵੀਂ ਪ੍ਰਧਾਨਗੀ ਸੀਟ ਤੇ। ਸਾਨੂੰ ਇਹਨਾਂ ਦਾ ਸਹਿਯੋਗ ਚਾਹੀਦਾ, ਇਹਨਾਂ ਨੂੰ ਸਾਡਾ ਸਹਿਯੋਗ, ਪੂਰੇ ਸਾਥ ਨਾਲ ਚੱਲਾਂਗੇ ਅਸੀਂ ਮਿਲ ਕੇ ਵਧੀਆ। ਤੇ ਇਹਨਾਂ ਨੂੰ ਅਮ, ਪੁੱਛਦੇ ਹਾਂ ਹੁਣ ਜੋ ਵੀ ਮੇਰੇ ਕੋਲ ਅੱਜ ਆਏ ਆ ਇਹ, ਤੇ ਜਿਹੜੀ ਵੀ ਕੋਈ ਦਿੱਕਤ ਕੋਈ ਪੇਸ਼ ਆਉਂਦੀ ਕਿਸੇ ਤਰ੍ਹਾਂ ਦੀ, ਮਿਲ ਕੇ ਅਸੀਂ ਉਹਦਾ ਮਸਲਾ ਹੱਲ ਨਾਲ ਦੀ ਨਾਲ ਹੀ ਕਰਾਂਗੇ। ਕਮੇਟੀ ਵੱਲੋਂ ਸਾਡੇ ਸਾਰੇ ਮੁਲਾਜ਼ਮਾਂ ਡਿਊਟੀਆਂ ਲਗਾ ਚੁੱਕੀਆਂ ਨੇ ਸਾਰੇ ਫੋਕਲ ਪੁਆਇੰਟਾਂ ਦੇ ਵਿੱਚ, ਮੇਨ ਮੰਡੀ ਦੇ ਵਿੱਚ। ਕਿਸਾਨਾਂ ਨੂੰ ਅ, ਕਿਸੇ ਤਰ੍ਹਾਂ ਦੀ, ਆੜ੍ਹਤੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਤੇ ਹਰ ਪੱਖੋਂ ਅਸੀਂ ਇਸ ਟਾਈਮ ਤਿਆਰੀ ਹੈ ਕਣਕਾਂ ਦੀ ਖਰੀਦ ਲਈ। ਕਿਸਾਨਾਂ ਨੂੰ ਤਾਂ ਆਹੀ ਅਸੀਂ ਅਪੀਲ ਕਰਦੇ ਹਾਂ ਵੀ ਕਣਕ ਨੂੰ ਸੁੱਕੀ ਵਢਾਉਣ, ਸੁੱਕੀ ਕਣਕ ਨੂੰ ਆਪਣਾ ਜਿਹੜਾ ਹੈਗਾ ਕੰਬਾਈਨ ਲਗਵਾਉਣ। ਤੇ ਪ੍ਰਧਾਨ ਜੀ ਆਏ ਬੈਠੇ ਆ, ਇਹਨਾਂ ਨੂੰ ਵੀ ਮੈਂ ਇਹੀ ਰਿਕੁਐਸਟ ਕਰਾਂਗਾ ਵੀ ਆਪਣੇ ਆਪਣੇ ਆੜ੍ਹਤੀਆਂ ਨੂੰ, ਜਿਨ੍ਹਾਂ ਭਰਾਵਾਂ ਨੂੰ, ਸਾਰਿਆਂ ਨੂੰ ਕਹਿਣ ਵੀ ਆਪਦੇ ਜ਼ਿਮੀਂਦਾਰਾਂ ਨੂੰ ਸੁੱਕੀ ਕਣਕ ਵਢਾਉਣ ਦਾ ਹੀ ਆਪਣੀ ਅਪੀਲ ਕਰਨ ਸਾਰਿਆਂ ਨੂੰ, ਤੇ ਮੰਡੀ ਦੇ ਵਿੱਚ ਜਿਹੜੀ ਸੁੱਕੀ ਕਣਕ ਲੈ ਕੇ ਆਉਣ, ਤਾਂ ਜੋ ਇੱਥੇ ਜ਼ਿਮੀਂਦਾਰ ਨੂੰ ਖੱਜਲ ਖੁਆਰ ਨਾ ਹੋਣਾ ਪਏ ਕਿਸੇ ਤਰੀਕੇ ਦਾ, ਤੇ ਅ, ਜਿਹੜੀ ਸੁੱਕੀ ਕਣਕ ਹੈ ਨਾਲ ਦੀ ਨਾਲ ਅਗਲੇ ਦਿਨ ਤੋਲ ਕੇ ਅਗਲਾ ਵਿਹਲਾ ਹੋ ਜਾਊਗਾ। ਬਾਰਾਂ ਪਰਸੈਂਟ ਨਮੀ ਤੱਕ ਖਰੀਦ ਕਰਨੀ ਸਰਕਾਰ ਦੀ ਜਿਹੜੀ ਸਪੈਸੀਫਿਕੇਸ਼ਨ ਹੈਗੀ ਹੈ ਜੀ, ਤੇ ਅਸੀਂ ਆਹੀ ਕਹਿੰਦੇ ਜੀ ਬਾਰਾਂ ਪਰਸੈਂਟ ਮੋਇਸਚਰ ਤੋਂ ਘੱਟ ਵਾਲੀ, ਬਾਰਾਂ ਪਰਸੈਂਟ ਮੋਇਸਚਰ ਤੱਕ ਦੀ ਕਣਕ ਲੈ ਕੇ ਆਉਣ, ਸੁੱਕੀ ਕਣਕ ਲਿਆਉਣ ਵਧੀਆ। ਇੱਕ ਦਿਨ ਕਣਕ ਲਿਆਂਦੀ, ਦੂਜੇ ਦਿਨ ਅਗਲਾ ਜ਼ਿਮੀਂਦਾਰ ਜੋ ਵੀ ਹੈ ਕਿਸਾਨ ਤੋਲ ਕੇ ਤੇ ਵਿਹਲਾ ਹੋ ਜਾਵੇ, ਆੜ੍ਹਤੀ ਫ੍ਰੀ ਹੋ ਜਾਵੇ।
ਸਾਡੇ ਵੱਲੋਂ ਸਹਿਯੋਗ ਜੋ ਮੰਡੀ ਬੋਰਡ ਨੂੰ ਅਸੀਂ ਅਸੀਂ ਇੱਕ ਗੱਲ ਕੀਤੀ ਹੈ ਵੀ ਜੋ ਮੰਡੀ ਦੇ ਮੁੱਢਲੇ ਪ੍ਰਬੰਧ ਹੁੰਦੇ ਨੇ, ਜੋ ਬਿਜਲੀ ਦਾ ਅਹ, ਹੁੰਦਾ ਹੈ ਪ੍ਰਬੰਧ ਜਾਂ ਪਾਣੀ ਦਾ ਪ੍ਰਬੰਧ ਹੁੰਦਾ ਹੈ, ਉਹ ਸੈਕਟਰੀ ਸਾਹਿਬ ਨੇ ਅਹ, ਆਰਜੀ ਤੌਰ ਤੇ ਛਬੀਲਾਂ ਲਵਾ ਦਿੱਤੀਆਂ ਗਈਆਂ ਨੇ। ਪਾਣੀ ਦਾ ਪ੍ਰਬੰਧ ਪੂਰਾ ਹੈ, ਲਾਈਟਾਂ ਸ਼ੈੱਡਾਂ ਵਿੱਚ ਸਾਰੀਆਂ ਪੂਰੀਆਂ ਕਰ ਦਿੱਤੀਆਂ ਗਈਆਂ ਨੇ, ਸਫਾਈ ਵੀ ਮੰਡੀ 'ਚੋਂ ਸਾਰੀ ਮੁਕੰਮਲ ਹੋ ਚੁੱਕੀ ਹੈ। ਉਹ ਬਿਲਕੁਲ ਪੂਰਾ ਸ਼ੋਅ ਕਰ ਰਿਹਾ ਜੀ। ਜਦੋਂ ਕਿਸਾਨ ਆਉਂਦੇ ਨੇ, ਅਸੀਂ ਆਦੇ ਜਿਹੜੇ ਦੁਕਾਨ ਤੇ ਫਸਲ ਲੈ ਕੇ ਜਾਂਦੇ ਨੇ, ਉੱਥੇ ਵੀ ਅਸੀਂ ਆਦੇ ਵੱਲੋਂ ਉਹਨਾਂ ਨੂੰ ਬੈਠਣ ਦੀ ਜਗ੍ਹਾ ਪ੍ਰੋਵਾਈਡ ਕੀਤੀ ਜਾਂਦੀ ਹੈ। ਉਹਨਾਂ ਵਾਸਤੇ ਟਾਇਲਟ, ਪਾਣੀ, ਸਭ ਕੁਝ ਅਸੀਂ ਇੰਤਜ਼ਾਮ ਆਦੇ ਵੱਲੋਂ ਵੀ ਕਰਦੇ ਹਾਂ, ਮੰਡੀ ਬੋਰਡ ਦੇ ਵੱਲੋਂ ਕਮੇਟੀ ਵੀ ਕਰਦੀ ਹੈ ਤੇ ਕਿਸੇ ਤਰ੍ਹਾਂ ਦੀ ਜ਼ਿਮੀਂਦਾਰ ਨੂੰ ਕਿਸੇ ਦਿੱਕਤ ਨਹੀਂ ਆਉਣ ਦਿੰਦੇ ਮੰਡੀ 'ਚ ਜੀ। ਕਣਕ ਨਹੀਂ ਆਈ, ਕਣਕ ਅੱਜ ਕੱਲ੍ਹ 'ਚ ਕਣਕ ਆ ਜਾਏਗੀ। ਉਸ ਤੋਂ ਬਾਅਦ ਜਿਵੇਂ ਵੀ ਜੇ ਉਹ ਪ੍ਰੋਕਿਉਰਮੈਂਟ ਦੀਆਂ ਜੋ ਵੀ ਇੰਸਟਰਕਸ਼ਨਾਂ ਮੁਤਾਬਕ ਜੇ ਅੰਡਰ ਮੋਇਸਚਰ ਹੋਏਗੀ ਤਾਂ ਉਹਦੀ ਨਾਲ ਦੀ ਨਾਲ ਹੀ ਖਰੀਦ ਕੀਤੀ ਜਾਵੇਗੀ। ਅਸੀਂ ਸਾਰੇ ਆੜ੍ਹਤੀਆਂ ਨੂੰ ਇਹ ਕਹਿ ਰਹੇ ਹਾਂ, ਆਦੇ ਜ਼ਿਮੀਂਦਾਰ ਨੂੰ ਕੋਈ ਵੀ ਗਿੱਲੀ ਕਣਕ ਨਾ ਬਣਾਉਣ, ਕਿਉਂਕਿ ਜੋ ਸਰਕਾਰ ਦੀ ਪ੍ਰੋਕਿਉਰਮੈਂਟ ਦੇ ਮੁਤਾਬਕ ਬਾਰਾਂ ਪਰਸੈਂਟ ਮੋਇਸਚਰ ਵਾਲੀ ਕਣਕ ਹੀ ਲਈ ਜਾਏਗੀ, ਉਨੀ ਮੋਇਸਚਰ ਹੀ ਲੈ ਕੇ ਆਉਣ। ਅਸੀਂ ਸੈਕਟਰੀ ਸਾਹਿਬ ਨੂੰ ਇਹ ਰਿਕੁਐਸਟ ਕੀਤੀ, ਸੈਕਟਰੀ ਸਾਹਿਬ ਨੇ ਆਦੇ ਤੌਰ ਤੇ ਗੇਟਾਂ ਤੇ ਬੰਦੇ ਬਿਠਾ ਦਿੱਤੇ ਨੇ, ਮੋਇਸਚਰ ਚੈੱਕ ਕਰਕੇ ਕਣਕ ਅੰਦਰ ਮੰਡੀ ਆਏਗੀ, ਕੋਈ ਵੀ ਗਿੱਲੀ ਕਣਕ ਨਾ ਲੈ ਕੇ ਆਏ। ਅਸੀਂ ਹਰੇਕ ਆੜ੍ਹਤੀ ਨੂੰ ਕਹਿ ਰਹੇ ਹਾਂ, ਆਦੇ ਜ਼ਿਮੀਂਦਾਰ ਨੂੰ ਮੈਸੇਜ ਦਿਓ, ਚਾਹੇ ਦੋ ਦਿਨ ਲੇਟ ਵਢਾਓ, ਪਰ ਕਣਕ ਸੁੱਕੀ ਲੈ ਕੇ ਆਓ।